ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਪੰਜਾਬੀ ਦੇ ਸੁਪਰਸਿੱਧ ਗਜ਼ਲਗੋ ਜਨਾਬ ਗੁਰਤੇਜ ਕੋਹਾਰਵਾਲਾ ਦੀ ਕਿਤਾਬ ਪਾਣੀ ਦਾ ਹਾਸ਼ੀਆ ਵਿੱਚੋਂ ਸੱਤ ਗਜ਼ਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਪਹਿਲੀ ਗਜ਼ਲ ਹੈ, ਕਿਤੋਂ ਆਵਾਜ਼ ਆਉਂਦੀ ਹੈ। ਕਿਤੋਂ ਆਵਾਜ਼ ਆਉਂਦੀ ਹੈ ਜਿਵੇਂ ਚਾਨਣ ਬੁਲਾਉਂਦਾ ਹੈ, ਕਿਤੋਂ ਆਵਾਜ਼ ਆਉਂਦੀ ਹੈ ਜਿਵੇਂ ਚਾਨਣ ਬੁਲਾਉਂਦਾ ਹੈ। ਕੋਈ ਮੱਧਮ ਜਿਹਾ ਸੂਰਜ ਮੇਰੀ ਨੀਂਦਰ 'ਚ ਆਉਂਦਾ ਹੈ, ਕੋਈ ਮੱਧਮ ਜਿਹਾ ਸੂਰਜ ਮੇਰੀ ਨੀਂਦਰ 'ਚ ਆਉਂਦਾ ਹੈ। ਹਰ ਇੱਕ ਬੰਦੇ ਦੇ ਅੰਦਰ ਦੋ ਜਣੇ ਤਕਰਾਰ ਕਰਦੇ ਨੇ, ਹਰ ਇੱਕ ਬੰਦੇ ਦੇ ਅੰਦਰ ਦੋ ਜਣੇ ਤਕਰਾਰ ਕਰਦੇ ਨੇ। ਜੇ ਇੱਕ ਦੀਵਾਰ ਬਣਦਾ ਹੈ ਤਾਂ ਇੱਕ ਬੂਹਾ ਬਣਾਉਂਦਾ ਹੈ, ਜੇ ਇੱਕ ਦੀਵਾਰ ਬਣਦਾ ਹੈ ਤਾਂ ਇੱਕ ਬੂਹਾ ਬਣਾਉਂਦਾ ਹੈ। ਕਿਤੋਂ ਆਵਾਜ਼ ਆਉਂਦੀ ਹੈ ਜਿਵੇਂ ਚਾਨਣ ਬੁਲਾਉਂਦਾ ਹੈ। ਵਿਚਾਲੇ ਜੇ ਤੁਸੀਂ ਆਉਣਾ ਹੈ ਸਾਡੇ ਇਸ ਤਰ੍ਹਾਂ ਆਓ, ਵਿਚਾਲੇ ਜੇ ਤੁਸੀਂ ਆਉਣਾ ਹੈ ਸਾਡੇ ਇਸ ਤਰ੍ਹਾਂ ਆਓ, ਜਿਵੇਂ ਪਾਣੀ ਨਦੀ ਦੇ ਕੰਢਿਆਂ ਵਿਚਕਾਰ ਆਉਂਦਾ ਹੈ, ਜਿਵੇਂ ਪਾਣੀ ਨਦੀ ਦੇ ਕੰਢਿਆਂ ਵਿਚਕਾਰ ਆਉਂਦਾ। ਕਿਤੋਂ ਆਵਾਜ਼ ਆਉਂਦੀ ਹੈ, ਕਿਤੋਂ ਆਵਾਜ਼ ਆਉਂਦੀ ਹੈ ਜਿਵੇਂ ਚਾਨਣ ਬੁਲਾਉਂਦਾ ਹੈ, ਕੋਈ ਮੱਧਮ ਜਿਹਾ ਸੂਰਜ ਮੇਰੀ ਨੀਂਦਰ 'ਚ ਆਉਂਦਾ ਹੈ। ਮੈਂ ਉਸ ਨੂੰ ਜਾਣਦਾ ਹਾਂ ਜੋ ਜ਼ਿਬਾ ਕਰਦਾ ਹੈ ਗੀਤਾਂ ਨੂੰ, ਮੈਂ ਉਸ ਨੂੰ ਜਾਣਦਾ ਹਾਂ ਜੋ ਜ਼ਿਬਾ ਕਰਦਾ ਹੈ ਗੀਤਾਂ ਨੂੰ, ਸੁਰਾਂ ਨੂੰ ਚਿੱਥ ਕੇ ਬਸ ਕਾਲੀਆਂ ਤਰਜ਼ਾਂ ਬਣਾਉਂਦਾ ਹੈ, ਸੁਰਾਂ ਨੂੰ ਚਿੱਥ ਕੇ ਬਸ ਕਾਲੀਆਂ ਤਰਜ਼ਾਂ ਬਣਾਉਂਦਾ ਹੈ। ਕਿਤੋਂ ਆਵਾਜ਼ ਆਉਂਦੀ ਹੈ, ਕਿਤੋਂ ਆਵਾਜ਼ ਆਉਂਦੀ ਹੈ ਜਿਵੇਂ ਚਾਨਣ ਬੁਲਾਉਂਦਾ ਹੈ, ਕੋਈ ਮੱਧਮ ਜਿਹਾ ਸੂਰਜ ਮੇਰੀ ਨੀਂਦਰ 'ਚ ਆਉਂਦਾ ਹੈ। ਰੁੜੀ ਬੇੜੀ ਦਾ ਇੱਕ ਮਾਂਝੀ, ਰੁੜੀ ਬੇੜੀ ਦਾ ਇੱਕ ਮਾਂਝੀ ਚੜ੍ਹੇ ਦਰਿਆ ਦੇ ਕੰਢੇ ਤੇ, ਖਫਾ ਪਾਣੀ 'ਚ ਆਪਣੇ ਬਾਲ ਨੂੰ ਤਰਨਾ ਸਿਖਾਉਂਦਾ ਹੈ, ਖਫਾ ਪਾਣੀ 'ਚ ਆਪਣੇ ਬਾਲ ਨੂੰ ਤਰਨਾ ਸਿਖਾਉਂਦਾ ਹੈ। ਤੇਰੇ ਕਾਰਨ ਹੀ ਪੱਥਰ ਬੋਲਦੇ ਤੇ ਗਾਉਂਦੀਆਂ ਨਦੀਆਂ, ਤੇਰੇ ਕਾਰਨ ਹੀ ਪੱਥਰ ਬੋਲਦੇ ਤੇ ਗਾਉਂਦੀਆਂ ਨਦੀਆਂ, ਪਿਘਲਦੀ ਬਰਫ਼ ਦਾ ਸ਼ੀਸ਼ਾ ਹਮੇਸ਼ਾ ਝਿਲਮਿਲਾਉਂਦਾ ਹੈ, ਪਿਘਲਦੀ ਬਰਫ਼ ਦਾ ਸ਼ੀਸ਼ਾ ਹਮੇਸ਼ਾ ਝਿਲਮਿਲਾਉਂਦਾ ਹੈ। ਦੋਹਾਂ ਚੋਂ ਕੌਣ ਤੁਰਦਾ ਹੈ, ਦੋਹਾਂ ਚੋਂ ਕੌਣ ਤੁਰਦਾ ਹੈ, ਅਜੇ ਇਹ ਭੇਤ ਨਾ ਲੱਗਾ, ਮੁਕਾਉਂਦਾ ਹਾਂ ਮੈਂ ਪੈਂਡੇ ਜਾਂ ਸਫ਼ਰ ਮੈਨੂੰ ਮੁਕਾਉਂਦਾ ਹੈ, ਮੁਕਾਉਂਦਾ ਹਾਂ ਮੈਂ ਪੈਂਡੇ ਜਾਂ ਸਫ਼ਰ ਮੈਨੂੰ ਮੁਕਾਉਂਦਾ ਹੈ। ਮੈਂ ਇੱਕ ਖਾਲੀ ਸਫ਼ੇ ਵਾਂਗੂੰ ਪਿਆ ਤੱਕਦਾ ਹਾਂ ਬੇਹਰਕਤ, ਮੈਂ ਇੱਕ ਖਾਲੀ ਸਫ਼ੇ ਵਾਂਗੂੰ ਪਿਆ ਤੱਕਦਾ ਹਾਂ ਬੇਹਰਕਤ, ਸਮਾਂ ਮੇਰੇ ਤੇ ਮਨਮਰਜ਼ੀ ਦਾ ਲਿਖਦਾ ਹੈ ਮਿਟਾਉਂਦਾ ਹੈ, ਸਮਾਂ ਮੇਰੇ ਤੇ ਮਨਮਰਜ਼ੀ ਦਾ ਲਿਖਦਾ ਹੈ ਮਿਟਾਉਂਦਾ ਹੈ। ਨਦੀ ਇੱਕ ਯਾਦ ਆਉਂਦੀ ਹੈ, ਨਦੀ ਇੱਕ ਯਾਦ ਆਉਂਦੀ ਹੈ ਤਾਂ ਉਹ ਉੱਠਦਾ ਹੈ ਰਾਤਾਂ ਨੂੰ, ਸਿਰਹਾਣੇ ਰੱਖੇ ਪਾਣੀ ਦੀ ਸੁਰਾਹੀ ਡੋਲ ਆਉਂਦਾ ਹੈ, ਸਿਰਹਾਣੇ ਰੱਖੇ ਪਾਣੀ ਦੀ ਸੁਰਾਹੀ ਡੋਲ ਆਉਂਦਾ। ਤਸੱਲੀ ਹੈ, ਤਸੱਲੀ ਹੈ ਕਿ ਸਾਰਾ ਕੁਝ ਅਜੇ ਪੱਥਰ ਨਹੀਂ ਹੋਇਆ, ਅਜੇ ਵੀ ਕੁਝ ਕਿਤੇ ਜਿੰਦਾ ਧੜਕਦਾ ਛਟਪਟਾਉਂਦਾ ਹੈ, ਅਜੇ ਵੀ ਕੁਝ ਕਿਤੇ ਜਿੰਦਾ ਧੜਕਦਾ ਛਟਪਟਾਉਂਦਾ ਹੈ। ਕਿਤੋਂ ਆਵਾਜ਼ ਆਉਂਦੀ ਹੈ, ਕਿਤੋਂ ਆਵਾਜ਼ ਆਉਂਦੀ ਹੈ, ਜਿਵੇਂ ਚਾਨਣ ਬੁਲਾਉਂਦਾ ਹੈ। ਕੋਈ ਮੱਧਮ ਜਿਹਾ ਸੂਰਜ ਮੇਰੀ ਨੀਂਦਰ 'ਚ ਆਉਂਦਾ ਹੈ, ਕੋਈ ਮੱਧਮ ਜਿਹਾ ਸੂਰਜ ਮੇਰੀ ਨੀਂਦਰ 'ਚ ਆਉਂਦਾ ਹੈ। ਤੇ ਦੂਸਰੀ ਗਜ਼ਲ, ਨਦੀ ਸੀ ਖੌਲਦੀ ਉਹ ਜਾ ਮਿਲੇ। ਨਦੀ ਸੀ ਖੌਲਦੀ ਉਹ ਜਾ ਮਿਲੇ ਤੇ ਝੁਲਸ ਕੇ ਨਿਕਲੇ, ਤਿਹਾਏ ਸ਼ਹਿਰ ਦੇ ਤੈਰਾਕ ਵੀ ਬੇਹਬਲ ਬੜੇ ਨਿਕਲੇ, ਤਿਹਾਏ ਸ਼ਹਿਰ ਦੇ ਤੈਰਾਕ ਵੀ ਬੇਹਬਲ ਬੜੇ ਨਿਕਲੇ। ਝਿਜਕ ਮੇਰੀ ਦੁਚਿੱਤੀ ਨੀਂਦ ਮੁੱਕੇ ਤੇ ਸੁਬ੍ਹਾ ਹੋਵੇ, ਝਿਜਕ ਮੇਰੀ ਦੁਚਿੱਤੀ ਨੀਂਦ ਮੁੱਕੇ ਤੇ ਸੁਬ੍ਹਾ ਹੋਵੇ, ਕਰੂੰਬਲ ਵਾਂਗ ਕੁਝ ਮੇਰੇ ਚੋਂ ਮੈਨੂੰ ਚੀਰ ਕੇ ਨਿਕਲੇ, ਕਰੂੰਬਲ ਵਾਂਗ ਕੁਝ ਮੇਰੇ ਚੋਂ ਮੈਨੂੰ ਚੀਰ ਕੇ ਨਿਕਲੇ। ਸਫ਼ਰ ਉਹੀ ਸੀ, ਰਸਤਾ ਵੀ ਬਦਲ ਚੁੱਕਾ ਸੀ ਪਰ ਮੌਸਮ, ਸਫ਼ਰ ਉਹੀ ਸੀ, ਰਸਤਾ ਵੀ ਬਦਲ ਚੁੱਕਾ ਸੀ ਪਰ ਮੌਸਮ, ਹਨੇਰੀ ਲੈ ਗਈ ਤਾਂ ਰਾਤ ਚੋਂ ਤਾਰੇ ਬੜੇ ਨਿਕਲੇ, ਹਨੇਰੀ ਲੈ ਗਈ ਤਾਂ ਰਾਤ ਚੋਂ ਤਾਰੇ ਬੜੇ ਨਿਕਲੇ। ਮੇਰੇ ਅੰਦਰ ਅਨੇਕਾਂ ਅਣਪਛਾਤੇ ਲੋਕ ਰਹਿੰਦੇ ਨੇ, ਮੇਰੇ ਅੰਦਰ ਅਨੇਕਾਂ ਅਣਪਛਾਤੇ ਲੋਕ ਰਹਿੰਦੇ ਨੇ, ਹਰ ਇੱਕ ਦਿਨ ਹੋਰ ਬੰਦਾ ਹੋਰ ਬੂਹਾ ਖੋਲ੍ਹ ਕੇ ਨਿਕਲੇ, ਹਰ ਇੱਕ ਦਿਨ ਹੋਰ ਬੰਦਾ ਹੋਰ ਬੂਹਾ ਖੋਲ੍ਹ ਕੇ ਨਿਕਲੇ। ਬੜੀ ਮੁੱਦਤ ਤੋਂ ਮਗਰੋਂ ਫੇਰ ਅੱਖਾਂ ਬਰਸੀਆਂ ਰਾਤੀਂ, ਬੜੀ ਮੁੱਦਤ ਤੋਂ ਮਗਰੋਂ ਫੇਰ ਅੱਖਾਂ ਬਰਸੀਆਂ ਰਾਤੀਂ, ਚਿਰਾਂ ਤੋਂ ਸੁੱਕੀਆਂ ਸ਼ਾਖਾਂ ਤੇ ਫਿਰ ਪੱਤੇ ਹਰੇ ਨਿਕਲੇ, ਚਿਰਾਂ ਤੋਂ ਸੁੱਕੀਆਂ ਸ਼ਾਖਾਂ ਤੇ ਫਿਰ ਪੱਤੇ ਹਰੇ ਨਿਕਲੇ। ਰਹੇ ਕੁਝ ਡਰ ਸਦਾ ਰੂਹਾਂ ਤੇ ਉਗਲਾਉਂਦੇ ਖਲਲ ਪਾਉਂਦੇ, ਰਹੇ ਕੁਝ ਡਰ ਸਦਾ ਰੂਹਾਂ ਤੇ ਉਗਲਾਉਂਦੇ ਖਲਲ ਪਾਉਂਦੇ, ਕਦੇ ਰਾਹਾਂ 'ਚ ਆ ਬੈਠੇ, ਕਦੇ ਅੰਬਰ ਛੁਪੇ ਨਿਕਲੇ, ਕਦੇ ਅੰਬਰ ਛੁਪੇ ਨਿਕਲੇ। ਨਦੀ ਸੀ ਖੌਲਦੀ ਉਹ ਜਾ ਮਿਲੇ ਤੇ ਝੁਲਸ ਕੇ ਨਿਕਲੇ, ਤਿਹਾਏ ਸ਼ਹਿਰ ਦੇ ਤੈਰਾਕ ਵੀ ਬੇਹਬਲ ਬੜੇ ਨਿਕਲੇ, ਤਿਹਾਏ ਸ਼ਹਿਰ ਦੇ ਤੈਰਾਕ ਵੀ ਬੇਹਬਲ ਬੜੇ ਨਿਕਲੇ। ਤੀਜੀ ਗਜ਼ਲ ਹੈ, ਹਨੇਰਾ ਮਨ ਦਾ ਤੇ ਅੱਖਾਂ ਦਾ ਘੱਟਾ। ਹਨੇਰਾ ਮਨ ਦਾ ਤੇ ਅੱਖਾਂ ਦਾ ਘੱਟਾ ਧੋਣ ਲੱਗਾ ਹਾਂ, ਹਨੇਰਾ ਮਨ ਦਾ ਤੇ ਅੱਖਾਂ ਦਾ ਘੱਟਾ ਧੋਣ ਲੱਗਾ ਹਾਂ, ਐ ਦੀਵੋ ਐ ਜਗਦੇ ਦੀਵਿਓ ਛੁਪ ਕੇ ਤੁਹਾਥੋਂ ਰੋਣ ਲੱਗਾ ਹਾਂ, ਐ ਜਗਦੇ ਦੀਵਿਓ ਛੁਪ ਕੇ ਤੁਹਾਥੋਂ ਰੋਣ ਲੱਗ। ਅਚਾਨਕ ਹੋ ਗਏ ਨੰਗੇ ਮੇਰੇ ਅੰਦਰ ਕਈ ਖੱਪੇ, ਅਚਾਨਕ ਹੋ ਗਏ ਨੰਗੇ ਮੇਰੇ ਅੰਦਰ ਕਈ ਖੱਪੇ, ਮੈਂ ਇੱਕ ਸੁਪਨੇ 'ਚ ਸਾਂ ਜੀਕਣ ਮੁਕੰਮਲ ਹੋਣ ਲੱਗਾ ਸਾਂ।
ਹਮੇਸ਼ਾ ਹੀ ਕਈ ਵੈਰਾਗ ਇਕੱਠੇ ਦਿਲ 'ਚ ਉੱਠੇ ਨੇ। ਹਮੇਸ਼ਾ ਹੀ ਕਈ ਵੈਰਾਗ ਇਕੱਠੇ ਦਿਲ 'ਚ ਉੱਠੇ ਨੇ। ਕਦੇ ਵੀ ਸਾਫ਼ ਨਾ ਹੋਇਆ ਮੈਂ ਕਿਸ ਨੂੰ ਰੋਣ ਲੱਗਾ ਹਾਂ। ਕਦੇ ਵੀ ਸਾਫ਼ ਨਾ ਹੋਇਆ ਮੈਂ ਕਿਸ ਨੂੰ ਰੋਣ ਲੱਗਾ ਹਾਂ। ਕੁਵੇਲੇ ਜਾਗਿਆ ਕੋਈ ਗਵੱਈਆ ਹਾਂ ਜਿਵੇਂ ਮੈਂ ਵੀ। ਕੁਵੇਲੇ ਜਾਗਿਆ ਕੋਈ ਗਵੱਈਆ ਹਾਂ ਜਿਵੇਂ ਮੈਂ ਵੀ। ਸੁਬਾਹ ਦੇ ਰਾਗ ਨੂੰ ਤਿਰਕਾਲ ਵੇਲੇ ਛੋਹਣ ਲੱਗਾ ਹਾਂ। ਸੁਬਾਹ ਦੇ ਰਾਗ ਨੂੰ ਤਿਰਕਾਲ ਵੇਲੇ ਛੋਹਣ ਲੱਗਾ ਹਾਂ। ਕਈ ਅੱਖਰ ਬਦਲ ਬੈਠਾ ਮੈਂ ਆਪਣਾ ਤਰਜਮਾ ਕਰਦਾ। ਕਈ ਅੱਖਰ ਬਦਲ ਬੈਠਾ ਮੈਂ ਆਪਣਾ ਤਰਜਮਾ ਕਰਦਾ। ਮੈਂ ਕੀ ਕੀ ਹੋਣ ਵਾਲਾ ਸਾਂ ਤੇ ਕੀ ਕੀ ਹੋਣ ਲੱਗਾ ਹਾਂ। ਮੈਂ ਕੀ ਕੀ ਹੋਣ ਵਾਲਾ ਸਾਂ ਤੇ ਕੀ ਕੀ ਹੋਣ ਲੱਗਾ ਹਾਂ। ਹਨੇਰਾ ਮਨ ਦਾ ਤੇ ਅੱਖਾਂ ਦਾ ਘੱਟਾ ਧੋਣ ਲੱਗਾ ਹਾਂ। ਐ ਜਗਦੇ ਦੀਵਿਓ ਛੁਪ ਕੇ ਤੁਹਾਥੋਂ ਰੋਣ ਲੱਗਾ ਹਾਂ। ਐ ਜਗਦੇ ਦੀਵਿਓ ਛੁਪ ਕੇ ਤੁਹਾਥੋਂ ਰੋਣ ਲੱਗਾ ਹਾਂ। ਚੌਥੀ ਗਜ਼ਲ ਹੈ, ਸ਼ਹੀਦੀ ਦੇ ਕੇ ਐਸੀ ਖੁਦ ਨੂੰ ਵੀ। ਸ਼ਹੀਦੀ ਦੇ ਕੇ ਐਸੀ ਖੁਦ ਨੂੰ ਵੀ ਹੈਰਾਨ ਕਰਦਾ ਹਾਂ। ਮੈਂ ਆਪਣੇ ਸੀਸ ਨੂੰ ਸਿਰ ਵਾਸਤੇ ਕੁਰਬਾਨ ਕਰਦਾ ਹਾਂ। ਮੈਂ ਆਪਣੇ ਸੀਸ ਨੂੰ ਸਿਰ ਵਾਸਤੇ ਕੁਰਬਾਨ ਕਰਦਾ ਹਾਂ। ਵਪਾਰੀ ਹੋਣ ਦਾ ਔਖਾ ਹੁਨਰ ਆਇਆ ਨਹੀਂ ਮੈਨੂੰ। ਵਪਾਰੀ ਹੋਣ ਦਾ ਔਖਾ ਹੁਨਰ ਆਇਆ ਨਹੀਂ ਮੈਨੂੰ। ਲਹੂ ਨੂੰ ਵੇਚ ਕੇ ਪਾਣੀ ਅਜੇ ਪ੍ਰਵਾਨ ਕਰਦਾ ਹਾਂ। ਲਹੂ ਨੂੰ ਵੇਚ ਕੇ ਪਰ ਪਾਣੀ ਅਜੇ ਪ੍ਰਵਾਨ ਕਰਦਾ ਹਾਂ। ਜਿਵੇਂ ਸ਼ੀਸ਼ੇ ਦੇ ਹੱਥਾਂ ਨਾਲ ਕੋਈ ਤੋੜੇ ਦੀਵਾਰਾਂ। ਜਿਵੇਂ ਸ਼ੀਸ਼ੇ ਦੇ ਹੱਥਾਂ ਨਾਲ ਕੋਈ ਤੋੜੇ ਦੀਵਾਰਾਂ। ਮੈਂ ਖੁਦ ਨੂੰ ਲੱਭਦਿਆਂ ਆਪਣਾ ਬੜਾ ਨੁਕਸਾਨ ਕਰਦਾ ਹਾਂ। ਮੈਂ ਖੁਦ ਨੂੰ ਲੱਭਦਿਆਂ ਆਪਣਾ ਬੜਾ ਨੁਕਸਾਨ ਕਰਦਾ ਹਾਂ। ਬੁਝਾ ਕੇ ਆਤਮਾ ਦੀ ਲੋ ਝੁਕਾ ਲੈਂਦਾ ਹਾਂ ਨਜ਼ਰਾਂ ਵੀ। ਬੁਝਾ ਕੇ ਆਤਮਾ ਦੀ ਲੋ ਝੁਕਾ ਲੈਂਦਾ ਹਾਂ ਨਜ਼ਰਾਂ ਵੀ। ਮੈਂ ਰਾਤੀਂ ਤਾਰਿਆਂ ਦਾ ਟੁੱਟਣਾ ਆਸਾਨ ਕਰਦਾ ਹਾਂ। ਮੈਂ ਰਾਤੀਂ ਤਾਰਿਆਂ ਦਾ ਟੁੱਟਣਾ ਆਸਾਨ ਕਰਦਾ ਹਾਂ। ਮੇਰੀ ਹਉਮੈ ਨੇ ਕਿਸ ਥਾਂ ਤੇ ਲਿਆ ਮੈਨੂੰ ਖੜਾ ਕੀਤਾ। ਮੇਰੀ ਹਉਮੈ ਨੇ ਕਿਸ ਥਾਂ ਤੇ ਲਿਆ ਮੈਨੂੰ ਖੜਾ ਕੀਤਾ। ਕਿ ਪੈਰਾਂ ਹੇਠਲੀ ਮਿੱਟੀ ਤੇ ਵੀ ਅਹਿਸਾਨ ਕਰਦਾ ਹਾਂ। ਕਿ ਪੈਰਾਂ ਹੇਠਲੀ ਮਿੱਟੀ ਤੇ ਵੀ ਅਹਿਸਾਨ ਕਰਦਾ ਹਾਂ। ਜਿਨ੍ਹਾਂ ਸਮਿਆਂ 'ਚ ਮੈਂ ਜਿੰਦਾ ਹਾਂ ਕੀ ਬਚਿਆ ਹੈ ਵੇਖਣ ਨੂੰ। ਜਿਨ੍ਹਾਂ ਸਮਿਆਂ 'ਚ ਮੈਂ ਜਿੰਦਾ ਹਾਂ ਕੀ ਵਿੱਚ ਬਚਿਆ ਹੈ ਵੇਖਣ ਨੂੰ। ਸੋ ਅਗਲੀ ਨਸਲ ਨੂੰ ਮੈਂ ਦੋਵੇਂ ਅੱਖਾਂ ਦਾਨ ਕਰਦਾ ਹਾਂ। ਸੋ ਅਗਲੀ ਨਸਲ ਨੂੰ ਮੈਂ ਦੋਵੇਂ ਅੱਖਾਂ ਦਾਨ ਕਰਦਾ। ਸ਼ਹੀਦੀ ਦੇ ਕੇ ਐਸੀ ਖੁਦ ਨੂੰ ਵੀ ਹੈਰਾਨ ਕਰਦਾ ਹਾਂ। ਮੈਂ ਆਪਣੇ ਸੀਸ ਨੂੰ ਸਿਰ ਵਾਸਤੇ ਕੁਰਬਾਨ ਕਰਦਾ ਹਾਂ। ਮੈਂ ਆਪਣੇ ਸੀਸ ਨੂੰ ਸਿਰ ਵਾਸਤੇ ਕੁਰਬਾਨ ਕਰਦਾ ਹਾਂ। ਮੈਂ ਆਪਣੇ ਸੀਸ ਨੂੰ ਸਿਰ ਵਾਸਤੇ ਕੁਰਬਾਨ ਕਰਦਾ ਹਾਂ।
ਪੰਜਵੀਂ ਗਜ਼ਲ ਹੈ, ਧਰਾਂ ਮੈਂ ਪੈਰ ਕਿਸ ਥਾਂ। ਧਰਾਂ ਮੈਂ ਪੈਰ ਕਿਸ ਥਾਂ, ਹਰ ਥਾਂ ਮੇਰੀ ਯਾਦ ਪੈਂਦੀ ਹੈ। ਤੇਰੇ ਵੱਲ ਆਉਂਦਿਆਂ ਰਾਹਾਂ 'ਚ ਹਾਲੇ ਰਾਤ ਪੈਂਦੀ ਹੈ। ਤੇਰੇ ਵੱਲ ਆਉਂਦਿਆਂ ਰਾਹਾਂ 'ਚ ਹਾਲੇ ਰਾਤ ਪੈਂਦੀ ਹੈ। ਸਿਆਲੀ ਸਿਆਸੀ ਮੌਨਸੂਨਾਂ ਨੇ, ਸਿਆਸੀ ਮੌਨਸੂਨਾਂ ਨੇ ਇਹ ਪੱਥਰ ਧੋਂਦੀਆਂ ਲੰਘਣ, ਕਦੇ ਸੁੱਕਦੇ ਬਰੂਟਾਂ ਵਾਸਤੇ ਬਰਸਾਤ ਪੈਂਦੀ ਹੈ। ਕਦੇ ਸੁੱਕਦੇ ਬਰੂਟਾਂ ਵਾਸਤੇ ਬਰਸਾਤ ਬਰਸਾਤ ਪੈਂਦੀ ਹੈ। ਖਰੀਦਣ ਦਾ ਵਿਕਣ ਦਾ ਸਿਲਸਿਲਾ ਚੱਲਦਾ ਹੀ ਰਹਿੰਦਾ ਹੈ। ਖਰੀਦਣ ਦਾ ਵਿਕਣ ਦਾ ਸਿਲਸਿਲਾ ਚੱਲਦਾ ਹੀ ਰਹਿੰਦਾ ਹੈ। ਕਦੇ ਕੀਮਤ ਪਵੇ ਹੌਲੀ, ਕਦੇ ਔਕਾਤ ਪੈਂਦੀ ਹੈ। ਕਦੇ ਕੀਮਤ ਪਵੇ ਹੌਲੀ, ਕਦੇ ਔਕਾਤ ਪੈਂਦੀ ਹੈ। ਮੈਂ ਆਪਣੀ ਰੌਸ਼ਨੀ ਵਿੱਚ ਗਰਕਦਾ ਹਾਂ, ਹਨੇਰ ਚੋਂ ਉਗਵਾਂ। ਮੈਂ ਆਪਣੀ ਰੌਸ਼ਨੀ ਵਿੱਚ ਗਰਕਦਾ ਹਾਂ, ਹਨੇਰ ਚੋਂ ਉਗਵਾਂ। ਮੇਰੇ ਲਹਿੰਦੇ ਚੋਂ ਲੋ ਉੱਠੇ ਤੇ ਚੜ੍ਹਦੇ ਰਾਤ ਪੈਂਦੀ ਹੈ। ਮੇਰੇ ਲਹਿੰਦੇ ਚੋਂ ਲੋ ਉੱਠੇ ਤੇ ਚੜ੍ਹਦੇ ਰਾਤ ਪੈਂਦੀ ਹੈ। ਧਰਾਂ ਮੈਂ ਪੈਰ ਕਿਸ ਥਾਂ, ਹਰ ਥਾਂ ਮੇਰੀ ਯਾਦ ਪੈਂਦੀ ਹੈ। ਤੇਰੇ ਵੱਲ ਆਉਂਦਿਆਂ ਰਾਹਾਂ 'ਚ ਹਾਲੇ ਰਾਤ ਪੈਂਦੀ ਹੈ। ਤੇਰੇ ਵੱਲ ਆਉਂਦਿਆਂ ਰਾਹਾਂ 'ਚ ਹਾਲੇ ਰਾਤ ਪੈਂਦੀ ਹੈ। ਛੇਵੀਂ ਗਜ਼ਲ ਹੈ, ਅਜੇ ਤਾਂ ਸੁਲਗਦੇ ਨੇ ਲੋਕ। ਅਜੇ ਤਾਂ ਸੁਲਗਦੇ ਨੇ ਲੋਕ ਛੁਪ ਛੁਪ ਕੇ ਘਰਾਂ ਅੰਦਰ, ਮਗੀ ਜਦ ਅੱਗ ਪਹੁੰਚੇਗੀ ਖਬਰਾਂ ਚੌਰਸਤਿਆਂ ਅੰਦਰ। ਮਗੀ ਜਦ ਅੱਗ ਪਹੁੰਚੇਗੀ ਖਬਰਾਂ ਚੌਰਸਤਿਆਂ ਅੰਦਰ। ਕਿਸੇ ਰੁੱਖ ਜਾਂ ਬਨੇਰੇ ਤੇ ਕਦੇ ਬੈਠੇ ਤਾਂ ਵੇਖਾਂਗੇ। ਕਿਸੇ ਰੁੱਖ ਜਾਂ ਬਨੇਰੇ ਤੇ ਕਦੇ ਬੈਠੇ ਤਾਂ ਵੇਖਾਂਗੇ ਕਿ ਕਿੰਨੇ ਜ਼ਖਮ ਟੰਗੇ ਨੇ ਹਨੇਰੀ ਨੇ ਪਰਾਂ ਅੰਦਰ, ਕਿ ਕਿੰਨੇ ਜ਼ਖਮ ਟੰਗੇ ਨੇ ਹਨੇਰੀ ਨੇ ਪਰਾਂ ਅੰਦਰ। ਉਹਨਾਂ ਰੁੱਖਾਂ ਨੇ ਕੀ ਤਪਦੇ ਸਿਰਾਂ ਨੂੰ ਓਟ ਕਰਨੀ ਹੈ। ਉਹਨਾਂ ਰੁੱਖਾਂ ਨੇ ਕੀ ਤਪਦੇ ਸਿਰਾਂ ਨੂੰ ਓਟ ਕਰਨੀ ਹੈ, ਜੋ ਖੁਦ ਹੋਰਾਂ ਦੀ ਛਾਵੇਂ ਪਲ ਰਹੇ ਨੇ ਗਮਲਿਆਂ ਅੰਦਰ, ਜੋ ਖੁਦ ਹੋਰਾਂ ਦੀ ਛਾਵੇਂ ਪਲ ਰਹੇ ਨੇ ਗਮਲਿਆਂ ਅੰਦਰ। ਮਿਲੇ ਜੁਗਨੂ ਅਜਿਹੇ ਵੀ, ਮਿਲੇ ਜੁਗਨੂ ਅਜਿਹੇ ਵੀ ਜੋ ਪਾਣੀ ਹੇਠ ਸਨ ਜਗਦੇ, ਬਹੁਤ ਸਨ ਮਛਲੀਆਂ ਜੋ ਤਰਦੀਆਂ ਸਨ ਸ਼ੀਸ਼ਿਆਂ ਅੰਦਰ, ਬਹੁਤ ਸਨ ਮਛਲੀਆਂ ਜੋ ਤਰਦੀਆਂ ਸਨ ਸ਼ੀਸ਼ਿਆਂ ਅੰਦਰ। ਕਦੇ ਮਿਲ ਕੇ ਸੁਣਾਵਾਂਗੇ ਕਿਵੇਂ ਬੀਤੀ ਕਿਵੇਂ ਚੱਲੀ। ਕਦੇ ਮਿਲ ਕੇ ਸੁਣਾਵਾਂਗੇ ਕਿਵੇਂ ਬੀਤੀ ਕਿਵੇਂ ਚੱਲੀ। ਸਫ਼ਰ ਦਾ ਹਾਲ ਹੁਣ ਲਿਖਿਆ ਨਹੀਂ ਜਾਂਦਾ ਖਤਾਂ ਅੰਦਰ। ਸਫ਼ਰ ਦਾ ਹਾਲ ਹੁਣ ਲਿਖਿਆ ਨਹੀਂ ਜਾਂਦਾ ਖਤਾਂ ਅੰਦਰ। ਅਜੇ ਤਾਂ ਸੁਲਗਦੇ ਲੋਕ ਛੁਪ ਛੁਪ ਕੇ ਘਰਾਂ ਅੰਦਰ, ਮਗੀ ਜਦ ਅੱਗ ਪਹੁੰਚੇਗੀ ਖਬਰਾਂ ਚੌਰਸਤਿਆਂ ਅੰਦਰ। ਮਗੀ ਜਦ ਅੱਗ ਪਹੁੰਚੇਗੀ ਖਬਰਾਂ ਚੌਰਸਤਿਆਂ ਅੰਦਰ। ਤੇ ਦੋਸਤੋ, ਸੱਤਵੀਂ ਤੇ ਆਖਰੀ ਗਜ਼ਲ ਹੈ, ਨੀਂਦ ਵਿੱਚ ਕੋਲੋਂ ਬਹਾਰਾਂ।
ਨੀਂਦ ਵਿੱਚ ਕੋਲੋਂ ਬਹਾਰਾਂ ਹੀ ਲੰਘਾ ਦਿੰਦੇ ਨੇ ਲੋਕ, ਪਰ ਕਦੇ ਇੱਕ ਫੁੱਲ ਖਾਤਰ ਸਿਰ ਲੁਹਾ ਦਿੰਦੇ ਨੇ ਲੋਕ। ਪਰ ਕਦੇ ਇੱਕ ਫੁੱਲ ਖਾਤਰ ਸਿਰ ਲੁਹਾ ਦਿੰਦੇ ਨੇ ਲੋਕ। ਨੀਂਦ ਵਿੱਚ ਕੋਲੋਂ ਬਹਾਰਾਂ ਹੀ ਲੰਘਾ ਦਿੰਦੇ ਨੇ ਲੋਕ। ਨੀਂਦ ਵਿੱਚ ਕੋਲੋਂ ਬਹਾਰਾਂ ਹੀ ਲੰਘਾ ਦਿੰਦੇ ਨੇ ਲੋਕ। ਕਿੰਨੀ ਸ਼ਿੱਦਤ ਨਾਲ ਕਰਦੇ ਨੇ ਜੋ ਕਰਦੇ ਨੇ ਉਡੀਕ। ਕਿੰਨੀ ਸ਼ਿੱਦਤ ਨਾਲ ਕਰਦੇ ਨੇ ਜੋ ਕਰਦੇ ਨੇ ਉਡੀਕ। ਸਰਦਲਾਂ ਤੇ ਬੈਠਿਆਂ ਉਮਰਾਂ ਬਿਤਾ ਦਿੰਦੇ ਨੇ ਲੋਕ। ਸਰਦਲਾਂ ਤੇ ਬੈਠਿਆਂ ਉਮਰਾਂ ਬਿਤਾ ਦਿੰਦੇ ਨੇ ਲੋਕ। ਨ੍ਹੇਰ ਦੇ ਇਤਿਹਾਸ ਦਾ ਖੁੱਲ੍ਹਦਾ ਹੈ ਹਰ ਕਾਲਾ ਸਫ਼ਾ। ਨ੍ਹੇਰ ਦੇ ਇਤਿਹਾਸ ਦਾ ਖੁੱਲ੍ਹਦਾ ਹੈ ਹਰ ਕਾਲਾ ਸਫ਼ਾ। ਰਾਤ ਦੇ ਚਿਹਰੇ ਤੋਂ ਜਦ ਪਰਦਾ ਹਟਾ ਦਿੰਦੇ ਨੇ ਲੋਕ। ਰਾਤ ਦੇ ਚਿਹਰੇ ਤੋਂ ਜਦ ਪਰਦਾ ਹਟਾ ਦਿੰਦੇ ਨੇ ਲੋਕ। ਸ਼ੋਕ ਦੀ ਹਰ ਸ਼ੋਰ ਦੀ ਹਰ ਲਹਿਰ ਵੇਖਣ ਵਾਸਤੇ ਖਿੜਕੀ ਨਾ ਲਾ ਖੋਲ੍ਹ। ਸ਼ੋਰ ਦੀ ਹਰ ਲਹਿਰ ਵੇਖਣ ਵਾਸਤੇ ਖਿੜਕੀ ਲਾ ਖੋਲ੍ਹ। ਛੋਟੀ ਛੋਟੀ ਗੱਲ ਤੇ ਤਾੜੀ ਵਜਾ ਦਿੰਦੇ ਨੇ ਲੋਕ। ਛੋਟੀ ਛੋਟੀ ਗੱਲ ਤੇ ਤਾੜੀ ਵਜਾ ਦਿੰਦੇ ਨੇ ਲੋਕ। ਰਾਤ ਨੂੰ ਆਉਂਦਾ ਹੈ ਦਰਿਆ, ਰੋੜ੍ਹ ਲੈ ਜਾਂਦਾ ਹੈ ਘਰ। ਰਾਤ ਨੂੰ ਆਉਂਦਾ ਹੈ ਦਰਿਆ, ਰੋੜ੍ਹ ਲੈ ਜਾਂਦਾ ਹੈ ਘਰ। ਦਿਨ ਚੜ੍ਹੇ ਫਿਰ ਉਜੜੀ ਬਸਤੀ ਵਸਾ ਦਿੰਦੇ ਨੇ ਲੋਕ। ਦਿਨ ਚੜ੍ਹੇ ਫਿਰ ਉਜੜੀ ਬਸਤੀ ਵਸਾ ਦਿੰਦੇ ਨੇ ਲੋਕ। ਨੀਂਦ ਵਿੱਚ ਕੋਲੋਂ ਬਹਾਰਾਂ ਹੀ ਲੰਘਾ ਦਿੰਦੇ ਨੇ ਲੋਕ। ਪਰ ਕਦੇ ਇੱਕ ਫੁੱਲ ਖਾਤਰ ਸਿਰ ਲੁਹਾ ਦਿੰਦੇ ਨੇ ਲੋਕ। ਪਰ ਕਦੇ ਇੱਕ ਫੁੱਲ ਖਾਤਰ ਸਿਰ ਲੁਹਾ ਦਿੰਦੇ ਨੇ ਲੋਕ। ਪਰ ਕਦੇ ਇੱਕ ਫੁੱਲ ਖਾਤਰ ਸਿਰ ਲੁਹਾ ਦਿੰਦੇ ਨੇ ਲੋਕ। ਪਰ ਕਦੇ ਇੱਕ ਫੁੱਲ ਖਾਤਰ ਸਿਰ ਲੁਹਾ ਦਿੰਦੇ ਨੇ ਲੋਕ। ਪਰ ਕਦੇ ਇੱਕ ਫੁੱਲ ਖਾਤਰ ਸਿਰ ਲੁਹਾ ਦਿੰਦੇ ਨੇ ਲੋਕ। ਦੋਸਤੋ, ਇਹ ਸਨ ਜਨਾਬ ਗੁਰਤੇਜ ਕੋਹਾਰਵਾਲਾ ਜੀ ਦੀਆਂ ਸੱਤ ਗ਼ਜ਼ਲਾਂ। ਅਗਲੇ ਪ੍ਰੋਗਰਾਮ ਦੇ ਵਿੱਚ ਕੋਈ ਹੋਰ ਕੋਈ ਹੋਰ ਵਿਸ਼ਾ ਲੈ ਕੇ ਫਿਰ ਮਿਲਾਂਗੇ। ਤੁਹਾਡਾ ਖਾਦਮ H S Dimple.